ਪਾਸੇ ਮੇਰੇ ਸੋਹਣੇ ਦੇਸ਼ ਪੰਜਾਬ 'ਚ ਬਹੁਤ ਸਾਰੀ ਬੇਰੁਜ਼ਗਾਰੀ ਆ, ਬਹੁਤ ਜ਼ਿਆਦਾ ਗਰੀਬੀ ਆ। ਸਾਡੇ ਪੰਜਾਬ ਦੇ ਨੌਜਵਾਨ ਵਿਦੇਸ਼ਾਂ ਵੱਲ ਨੂੰ ਭੱਜ ਰਹੇ ਨੇ ਤੇ ਦੂਜੇ ਪਾਸੇ ਸਰਕਾਰਾਂ ਨੇ ਲੋਕਾਂ ਤੇ ਲਾ ਲਾ ਕੇ ਟੈਕਸ ਭਾਰੀ, ਤੇ ਉਹਨਾਂ ਦੇ ਟੈਕਸਾਂ ਚੋਂ ਆ ਬਹੁਤ ਹੀ ਸਾਰੀਆਂ ਬੱਸਾਂ ਜਿਹੜੀਆਂ ਨੇ ਆ ਖਰੀਦੀਆਂ ਹੋਈਆਂ ਸਨ, ਜਿਹੜੀਆਂ ਅੱਜ ਇਹ ਬੱਸਾਂ ਇੱਕ ਕਬਾੜ ਵਾਂਗ ਸਾਬਤ ਹੋ ਰਹੀਆਂ ਨੇ। ਕਹਿਣ ਤੋਂ ਭਾਵ ਕਬਾੜ ਦਾ ਢੇਰ ਬਣ ਰਹੀਆਂ ਨੇ ਇਹ ਬੱਸਾਂ ਅੰਮ੍ਰਿਤਸਰ ਦੇ ਵਿੱਚ। ਤੇ ਕੀ ਇਵੇਂ ਦੀਆਂ ਬੱਸਾਂ ਮੈਨੂੰ ਉਮੀਦ ਹੈ ਕਿ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਵਿੱਚ ਹੋਣਗੀਆਂ, ਜਿੱਥੇ ਏਸੀ ਬੱਸਾਂ ਜਿਹੜੀਆਂ ਨੇ ਕੰਡਮ ਕਰਕੇ ਰੱਖੀਆਂ ਗਈਆਂ ਨੇ, ਭਾਵ ਕਿ ਨਹੀਂ ਚੱਲ ਰਹੀਆਂ। ਇਹ ਕਿੱਡੀਆਂ ਸ਼ਾਨਦਾਰ ਬੱਸਾਂ ਨੇ, ਏਸੀ ਬੱਸਾਂ ਨੇ। ਜੇਕਰ ਇਹਨਾਂ ਬੱਸਾਂ ਨੂੰ ਆ ਨੌਜਵਾਨਾਂ ਨੂੰ ਰੁਜ਼ਗਾਰ ਲਈ ਦਿੱਤਾ ਜਾਵੇ, ਜਿਹਦੇ ਵਿੱਚ ਕੰਡਕਟਰ, ਡਰਾਈਵਰ ਆ, ਦੋ ਜਾਣੇ ਇੱਕ ਬੱਸ ਤੇ ਕੰਮ ਕਰ ਸਕਦੇ ਨੇ, ਉਹਨਾਂ ਦੋਵਾਂ ਦੇ ਨਾਲ ਕਿੰਨਿਆਂ ਲੋਕਾਂ ਦੇ ਪਰਿਵਾਰਾਂ ਜਿਹੜੇ ਰੁਜ਼ਗਾਰ ਮਿਲੇਗਾ, ਕਿੰਨਿਆਂ ਲੋਕਾਂ ਨੂੰ ਹੋਰ ਕੰਮ ਮਿਲੇਗਾ। ਮੈਂ ਸਮਝਦਾ ਕਿ ਪੰਜਾਬ ਦੀ ਕੋਈ ਵੀ ਸਰਕਾਰ ਹੋਵੇ, ਸਾਨੂੰ ਇਹ ਨਹੀਂ ਗੱਲ ਉਠਾਉਣੀ ਚਾਹੀਦੀ ਕਿ ਫਲਾਨੀ ਪਹਿਲੀ ਸਰਕਾਰ ਨੇ ਕੀ ਕਰਤਾ, ਦੂਜੀ ਨੇ ਕੀ ਕਰਤਾ, ਤੀਜੀ ਨੇ ਕੀ ਕਰਤਾ। ਮੇਰੀ ਕਹਿਣ ਤੋਂ ਭਾਵ ਕਿ ਮੇਰੇ ਪੰਜਾਬ ਦੇ ਸੋਹਣੇ ਭੈਣ ਭਰਾਓ, ਕਿ ਸਰਕਾਰ ਕੋਈ ਵੀ ਹੋਵੇ, ਰੁਜ਼ਗਾਰ ਤਾਂ ਸਾਡੇ ਲੋਕਾਂ ਨੂੰ ਮਿਲਣਾ ਚਾਹੀਦਾ। ਸਾਡੇ ਪੰਜਾਬ ਦੇ ਮੁੰਡੇ ਕੁੜੀਆਂ ਬਾਹਰ ਨਾ ਜਾਣ, ਇੱਥੇ ਇਹਨਾਂ ਦੀ ਇੱਕ ਫਿਕਸ ਤਨਖਾਹ ਤੇ ਹੀ ਭਾਵੇਂ ਪੰਦਰਾਂ ਤੋਂ ਵੀਹ ਹਜ਼ਾਰ ਦੇ ਵਿੱਚ ਹੀ ਮੁੰਡੇ ਕੁੜੀਆਂ ਕੰਮ ਕਰਦੇ ਹੋਣ ਤਾਂ ਕਿੰਨਾ ਸੌਖਾ ਹੋਵੇ, ਆਪਣੇ ਮਾਂ ਪਿਓ ਦੇ ਕੋਲ ਹੋਣ, ਆਪਣੇ ਸੋਹਣੇ ਦੇਸ਼ ਪੰਜਾਬ 'ਚ ਹੋਣ। ਇਹ ਬੱਸਾਂ ਜਿਹੜੀਆਂ ਨੇ ਅਲੱਗ-ਅਲੱਗ ਰੂਟ ਤੇ ਚੱਲ ਸਕਦੀਆਂ ਨੇ, ਜਿਹਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਜ਼ਿੰਦਗੀ ਬਿਹਤਰ ਬਣ ਸਕਦੀ ਆ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਇੱਕ ਲੋਕਾਂ ਨੂੰ ਆਉਣਾ ਜਾਣਾ ਵੀ ਬਹੁਤ ਸੌਖਾ ਹੋ ਜਾਵੇਗਾ, ਕਿਉਂਕਿ ਇਹਨਾਂ ਦੇ ਵਿੱਚ ਮੌਸਮ ਦੇ ਮੁਤਾਬਕ ਏਸੀ ਵਗੈਰਾ ਲੱਗੇ ਨੇ, ਜਿਹਦੇ ਨਾਲ ਲੋਕਾਂ ਨੂੰ ਸਫ਼ਰ ਕਰਨਾ ਬੜਾ ਸੁਹਾਵਣਾ ਹੋਵੇਗਾ। ਇਹ ਸਥਾਨ ਅੰਮ੍ਰਿਤਸਰ ਦਾ ਆ। ਇਸ ਵੇਲੇ ਆਪਾਂ ਅੰਮ੍ਰਿਤਸਰ ਬਾਈਪਾਸ ਤੇ ਹਾਂ ਤੇ ਮੈਂ ਇੱਧਰੋਂ ਦੀ ਲੰਘ ਰਿਹਾ ਸਾਂ ਤੇ ਮੈਨੂੰ ਲੱਗਿਆ ਕਿ ਮੈਂ ਤੁਹਾਡੇ ਵਰਗੇ ਸੂਝਵਾਨ ਸੱਜਣਾ ਨਾਲ ਗੱਲ ਕਰਾਂ, ਕਿਉਂਕਿ ਤੁਹਾਡੇ ਵਰਗੇ ਸੂਝਵਾਨ ਸੱਜਣਾ ਨੇ ਹੀ ਪਰਿਵਰਤਨ ਲਿਆਉਣਾ ਆ। ਤੇ ਹੋ ਸਕਦਾ ਕਈ ਲੋਕ ਐਵੇਂ ਵੀ ਕਹਿਣ ਵੀ ਉਹ ਜੇ ਪਾਰਟੀ ਬਾਈ ਦੀ ਗੱਲ ਕਰਨ। ਵੀਰੇ, ਇੱਥੇ ਪਾਰਟੀ ਬਾਈ ਦੀ ਗੱਲ ਨਹੀਂ, ਗੱਲ ਆਪਣੇ ਸੋਹਣੇ ਦੇਸ਼ ਪੰਜਾਬ ਦੀ ਆ, ਜਿਹਦੇ ਲਈ ਹੱਕਾਂ ਲਈ ਆਪਾਂ ਨੂੰ ਸਾਰਿਆਂ ਨੂੰ ਬੋਲਣਾ ਪਵੇਗਾ, ਭਾਵੇਂ ਕੋਈ ਕਿਤੇ ਵੀ ਕੰਮ ਕਰਦਾ ਹੋਵੇ, ਕਿਤੇ ਜੌਬ ਕਰਦਾ ਹੋਵੇ, ਕੋਈ ਕਿਸੇ ਪਾਰਟੀ ਨਾਲ ਜੁੜਿਆ ਹੋਵੇ, ਤੇ ਸਾਨੂੰ ਇਹਦੇ ਪ੍ਰਤੀ ਬੋਲਣਾ ਚਾਹੀਦਾ ਆ। ਇਹ ਬੱਸਾਂ ਜਿਹੜੀਆਂ ਨੇ, ਲੋਕਾਂ ਦੀ ਸਰਵਿਸ ਮਿਲਣੀ ਚਾਹੀਦੀ ਆ ਅਲੱਗ-ਅਲੱਗ ਇਲਾਕੇ ਨੂੰ, ਤਾਂ ਕਿ ਲੋਕਾਂ ਦਾ ਜੀਵਨ ਬਿਹਤਰ ਬਣ ਸਕੇ, ਲੋਕਾਂ ਨੂੰ ਰੁਜ਼ਗਾਰ ਮਿਲ ਸਕੇ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।